ਕੈਨੇਡਾ ਦੇ ਵਿੱਚ ਇੱਕ ਪੰਜਾਬਣ ਦਾ ਅਚਾਨਕ ਫੋਨ ਬੰਦ ਹੋ ਜਾਂਦਾ ਹੈ। ਉਸ ਤੋਂ ਬਾਅਦ ਪਰਿਵਾਰ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹਾਲਾਂਕਿ ਸਥਾਨਕ ਪੁਲਿਸ ਕਹਿੰਦੀ ਹੈ ਕਿ ਉਹਨਾਂ ਦੀ ਧੀ ਅ, ਬੀਚ ਦੇ ਵਿੱਚ ਬਹਿ ਗਈ ਹੈ, ਪਾਣੀ ਦੇ ਵਿੱਚ ਡੁੱਬ ਗਈ ਹੈ, ਪਰ ਪਰਿਵਾਰ ਕਹਿ ਰਿਹਾ ਕਿ ਗਹਿਰਾਈ ਦੇ ਨਾਲ ਜਾਂਚ ਹੋਵੇ। ਤਾਂ ਮਾਮਲਾ ਬਠਿੰਡਾ ਦੀ ਰਹਿਣ ਵਾਲੀ ਅ, ਸੰਦੀਪ ਕੌਰ ਦਾ ਹੈ, ਜਿਹੜੀ ਕਿ ਪਿੰਡ ਸੰਦੋਹਾ ਦੀ ਸੀ। ਬਠਿੰਡਾ ਜ਼ਿਲ੍ਹਾ ਦੇ ਪਿੰਡ ਸੰਦੋਹਾ ਦੀ ਰਹਿਣ ਵਾਲੀ ਸੰਦੀਪ ਕੌਰ ਕੈਨੇਡਾ ਦੇ ਵਿੱਚ ਰਹਿ ਰਹੀ ਸੀ। ਹਾਲਾਂਕਿ ਉਸਦਾ ਅ, ਜੋ ਪੜ੍ਹਾਈ ਪੂਰੀ ਹੋ ਚੁੱਕੀ ਸੀ, ਉਸ ਤੋਂ ਬਾਅਦ ਰੁਜ਼ਗਾਰ ਜਿਹੜਾ ਉਹ ਲੱਭ ਰਹੀ ਸੀ। ਤਾਂ ਪੰਦਰਾਂ ਜਨਵਰੀ ਤੋਂ ਉਸ ਦਾ ਫੋਨ ਲਗਾਤਾਰ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜੋ ਹੈ ਸਰਕਾਰ ਨੂੰ ਗੁਹਾਰ ਲਾਈ ਗਈ ਹੈ, ਕੇਂਦਰ ਸਰਕਾਰ ਨੂੰ ਗੁਹਾਰ ਲਾਈ ਗਈ ਹੈ ਕਿ ਉਹਨਾਂ ਦੀ ਅ, ਧੀ ਦਾ ਜਿਹੜਾ ਗਾ ਪਤਾ ਲਗਾਇਆ ਜਾ ਸਕੇ। ਪਰਿਵਾਰ ਦੇ ਵੱਲੋਂ ਅ, ਅ, ਪਰਿਵਾਰ ਨੇ, ਮਾਪਿਆਂ ਨੇ ਤੇ ਨਾਨਕਿਆਂ ਨੇ ਜ਼ਮੀਨ ਵੇਚ ਕੇ ਜੋ ਹੈ ਆਪਣੀ ਧੀ ਨੂੰ ਜਿਹੜਾ ਹੈਗਾ ਕੈਨੇਡਾ ਭੇਜਿਆ ਸੀ, ਤਾਂ ਜੋ ਆਪਣੇ ਸੁਪਨੇ ਪੂਰੇ ਕਰ ਸਕੇ, ਆਪਣੇ ਪਰਿਵਾਰ ਦਾ ਸਹਾਰਾ ਬਣ ਸਕੇ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਉਸਦੀ ਲਗਾਤਾਰ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਜਦੋਂ ਪੰਦਰਾਂ ਜਨਵਰੀ ਨੂੰ ਅ, ਫੋਨ ਉਹਨਾਂ ਦਾ ਬੰਦ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦੀ ਧੀ ਦਾ ਕੋਈ ਅਤਾ ਪਤਾ ਨਹੀਂ ਹੈ। ਸਥਾਨਕ ਪੁਲਿਸ ਕਹਿ ਰਹੀ ਹੈ ਕਿ ਉਹ ਦੋਸਤਾਂ ਦੇ ਨਾਲ ਜਦੋਂ ਬੀਚ ਤੇ ਅ, ਘੁੰਮਣ ਗਈ ਸੀ, ਫੋਟੋਆਂ ਵੀ ਖਿਚਵਾਈਆਂ, ਇਸ ਦੌਰਾਨ ਉਹ ਬੀਚ ਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਡੁੱਬ ਗਈ। ਹਾਲਾਂਕਿ ਪਰਿਵਾਰ ਕਹਿ ਰਿਹਾ ਕਿ ਗਹਿਰਾਈ ਦੇ ਨਾਲ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅ, ਤਿੰਨ ਮਹੀਨਿਆਂ ਤੋਂ ਉਹਦੇ ਸਾਰੇ ਸੋਸ਼ਲ ਅਕਾਊਂਟ ਬੰਦ ਸੀਗੇ, ਤਾਂ ਕੋਈ ਗੱਲ ਹੈ, ਇਸ ਕਰਕੇ ਗਹਿਰਾਈ ਦੇ ਨਾਲ ਜਾਂਚ ਦੀ ਮੰਗ ਕਰ ਰਹੀ ਹੈ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਅ, ਇਹ ਕਹਿ ਰਿਹਾ ਕਿ ਜਾਂਚ ਕੀਤੀ ਜਾਵੇ ਗਹਿਰਾਈ ਦੇ ਨਾਲ, ਪਰ ਸਥਾਨਕ ਪੁਲਿਸ ਕਹਿ ਰਹੀ ਹੈ ਕਿ ਅ, ਉਸ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਗੁਹਾਰ ਜਿਹੜੀ ਲਗਾਈ ਗਈ ਹੈ। ਪਰਿਵਾਰ ਦਾ ਕੀ ਹਾਲ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ, ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਨਾਮ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਦਮਾ ਪਰਿਵਾਰ ਨੂੰ ਲੱਗਿਆ ਹੋਇਆ ਹੈ? ਕਿਉਂਕਿ ਬੜਾ ਔਖਾ ਨਾਲ ਭੇਜ।
ਜਿਹੜੀ ਸੰਦੀਪ ਸਿੰਘ ਲੜਕੀ ਹੈ ਜੀ, ਉਹ ਪਰਿਵਾਰ ਦੇ ਵਿੱਚੋਂ ਮੇਰੀ ਭਤੀਜੀ ਲੱਗਦੀ ਸੀ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ ਜੀ। ਹਰ ਇੱਕ ਪਰਿਵਾਰ ਦੇ ਵਿੱਚ ਬੱਚੇ ਨੂੰ ਭੇਜਣਾ ਬਾਹਰਲੇ ਦੇਸ਼ ਦੇ ਵਿੱਚ ਕੋਈ ਸੌਖੀ ਗੱਲ ਨਹੀਂ ਹੈ। ਬੜਾ ਕਰਜ਼ਾ ਚੱਕ ਕੇ ਜ਼ਮੀਨ ਜਿਹੜੀ ਆਪਾਂ ਧੀਆਂ ਪੁੱਤਾਂ ਦੇ ਲਈ ਬਣਾਉਂਦੇ ਆ, ਉਹਨੂੰ ਵੇਚ ਕੇ, ਇੱਕ ਆਪਦੀ ਹਿੱਸਾ ਸਰੀਰ ਦਾ ਵੇਚ ਕੇ ਬੱਚੀ ਨੂੰ ਬਾਹਰ ਭੇਜਿਆ। ਬਹੁਤ ਸਾਰੇ ਸੁਪਨੇ ਉਸ ਬੱਚੀ ਤੋਂ ਸਾਡੇ ਪਰਿਵਾਰ ਦੇ ਸੀਗੇ, ਜੋ ਅੱਜ ਸਾਰੇ ਸਾਡੇ।
ਚਕਨਾ ਚੂਰ ਹੋ ਗਏ ਬਾਹਰ। ਜਦੋਂ ਇਹ ਘਟਨਾ ਬਾਰੇ ਸਾਨੂੰ ਪਤਾ ਲੱਗਿਆ, ਬਹੁਤ ਸਾਡਾ ਦੁੱਖ ਸਾਡੇ ਪਰਿਵਾਰ ਤੇ ਕਹਿਰ ਢਾਹ ਗਿਆ ਜੀ। ਬੱਚੀ ਦੇ ਸੁਪਨੇ, ਸਾਡੇ ਸੁਪਨੇ ਸਾਰੇ ਅਧੂਰੇ ਰਹਿ ਗਏ ਜੀ। ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਬੱਚੀ ਦੀ ਉਧਰ ਉੱਚ ਪੱਧਰੀ ਜਾਂਚ ਹੋਵੇ, ਜੋ ਕਿ ਹਜੇ ਤੱਕ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਸਮੁੰਦਰ ਦੇ ਵਿੱਚ ਡਿੱਗ ਪਈ, ਡਿੱਗੀ ਹੈ ਜਾਂ ਨਾ ਡਿੱਗੀ ਹੈ। ਜਿਵੇਂ ਸਾਰੇ ਪਰਿਵਾਰ ਨੇ ਦੱਸਿਆ ਕਿ ਵੀ ਬਹੁਤ ਪਰੇਸ਼ਾਨ ਰਹਿ ਰਹੀ ਸੀ, ਕੀ ਗੱਲ ਦੀ ਪਰੇਸ਼ਾਨੀ ਸੀ। ਤੇ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਬੱਚੀ ਨੂੰ ਤੇ ਸਾਡੇ ਪਰਿਵਾਰ ਨੂੰ ਪੂਰੀ ਦੇਖ ਰੇਖ ਕਰਕੇ ਵਿਸ਼ਵਾਸ ਦਿਵਾਇਆ। ਅਸੀਂ ਤਾਂ ਭੋਗ ਵੀ ਨਹੀਂ ਪਾ ਸਕਦੇ ਜੀ, ਸੱਥਰ ਵੀ ਨਹੀਂ ਵਿਛਾ ਸਕਦੇ। ਅਸੀਂ ਇਸ ਕਰਕੇ ਬੈਠ ਰਹੇ ਹਾਂ ਵੀ ਬੈਠੇ ਹਾਂ ਉਹਨਾਂ ਦੀ ਗੱਲਾਂ ਤੇ ਵੀ ਇਹ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਉਸ ਕਰਕੇ ਅਸੀਂ ਮੰਨ ਲਿਆ, ਪਰ ਸਾਨੂੰ ਉੱਚ ਪੱਧਰੀ ਜਾਂਚ ਕਰਾਈ ਜਾਵੇ। ਤੇ ਪਰਿਵਾਰ ਦਾ ਤੁਸੀਂ ਦੇਖ ਹੀ ਲਿਆ, ਘਰ ਦੇ ਵਿੱਚ ਕੋਈ ਵੀ ਜੀ ਨਹੀਂ ਹੈ, ਕੋਈ ਕੋਈ ਨੌਕਰੀ ਤੇ ਹੋਵੇ ਤੇ ਮੰਦਾ ਹਾਲ ਆ ਜੀ। ਤੇ ਅਗਰ ਜੇ ਇੱਕ ਸਰਕਾਰਾਂ ਚਾਹਣ, ਇੱਥੋਂ ਦੇ ਜਿਹੜੀ ਨੌਕਰੀਆਂ ਦਾ ਸਿਸਟਮ ਉਹ ਬੰਦ ਹੋਇਆ ਤਾਂ ਬੱਚੇ ਬੱਚੀਆਂ ਬਾਹਰ ਜਾ ਰਹੇ ਨੇ, ਤੇ ਬਾਹਰ ਜਾ ਕੇ ਵੀ ਜੇ ਇਹੋ ਜਿਹੀ ਘਟਨਾਵਾਂ ਹੋ ਜਾਣ ਤਾਂ ਉਹ ਪਰਿਵਾਰ ਦੇ ਵਿੱਚ ਕੀ ਰਹਿ ਜਾਂਦਾ ਜੀ, ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੈ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਕਿ ਸਾਡੀ ਪ- ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਮਿਲ ਕੇ ਸਾਡੀ ਬੱਚੀ ਦੀ ਜੋ ਵੀ ਹੈ ਉਧਰੋਂ ਸਹੀ ਰਿਪੋਰਟ ਸਾਡੇ ਸਾਹਮਣੇ ਪੇਸ਼ ਕਰੇ, ਤਾਂ ਜੋ ਕਿ ਅਸੀਂ ਅਗਲਾ ਕੁਛ ਨਾ ਕੁਛ ਕਰ ਸਕੀਏ।
ਹਾਂਜੀ, ਕੁਲਦੀਪ ਸਿੰਘ ਬਾਈ।
ਹਾਂਜੀ ਬਾਈ, ਕੀ ਨਾਮ ਹੈ? ਕੁਲਦੀਪ ਸਿੰਘ, ਕੀ ਕਹਿਣਾ ਚਾਹੋਗੇ, ਕੀ ਗੱਲ ਹੋਈ ਹੈ, ਕੀ ਮੰਗ ਹੈ ਤੁਹਾਡੀ?
ਗੱਲ ਤਾਂ ਇਹੀ ਹੋਈ ਹੈ ਜੀ, ਉੱਥੇ ਆਪਣੀ ਗੁੜੀਆ ਜਾ ਰਹੀ ਸੀਗੀ ਜੀ, ਕਿਤੇ ਰਿਜ਼ਿਊਮ ਦੇਣ ਜਾ ਰਹੀ ਸੀ ਕੰਮ ਤੇ, ਉੱਧਰੋਂ ਵਾਪਸ ਆਉਂਦੇ ਹੋਏ ਉਹ ਕਿਤੇ ਸਮੁੰਦਰ ਦੇ ਕਿਨਾਰੇ ਰੁਕ ਗਏ ਜੀ, ਨਾਲ ਇੱਕ ਫਰੈਂਡ ਹੋਰ ਸੀਗਾ। ਉਹ ਉੱਥੇ ਹੁਣ ਤਾਂ ਹੁਣ ਪਤ ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਜੀ, ਸਮੁੰਦਰ 'ਚ। ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ ਪਹੁ-
ਕੀ ਤੁਹਾਨੂੰ ਸ਼ੱਕ ਹੈਗਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਾਂ ਲੱਗਦਾ ਵੀ ਫੇਕ ਵੀ ਹੋ ਸਕਦੀ ਹੈ ਇਹ ਗੱਲ?
ਨਾ ਤੁਹਾਨੂੰ ਇਹ ਅਸਲ ਸੱਚਾਈ ਨਹੀਂ ਪਤਾ ਲੱਗੀ ਜੀ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਵੀ ਉੱਥੋਂ ਦੀ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਉੱਥੋਂ ਦੇ ਬਿਆਨ ਲਏ ਸੀਗੇ, ਜੋ ਉੱਥੇ ਮੌਜੂਦ ਸੀਗਾ ਮੌਕੇ ਤੇ, ਉਹਨਾਂ ਦੇ ਮੁਤਾਬਕ ਇਹੀ ਸੀਗਾ ਵੀ ਲੜਕੀ ਇਹ ਡਿੱਗੀ ਆ ਪਾਣੀ 'ਚ, ਪਰ ਅਸੀਂ ਅਸਲ ਸੱਚ ਹਜੇ ਨਹੀਂ ਮੰਨ ਰਹੇ ਇਸ ਗੱਲ ਨੂੰ।
ਕਿ ਨਾਲ ਹੋਰ ਕੁੜੀਆਂ ਹੈਗੀਆਂ ਕੋਈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਕਿਸੇ ਨਾਲ? ਕੋਈ ਕੋਈ ਗੱਲ ਦੱਸਦਾ ਹੋਵੇ ਕੋਈ?
ਨਾਲ ਕੁੜੀ ਸੀਗੀ, ਉਹਨਾਂ ਦੇ ਅਸੀਂ ਘਰ ਵੀ ਗਏ ਸੀਗੇ, ਉਹਨਾਂ ਨੂੰ ਕਾਲ ਆਈ ਹੋਊਗੀ, ਉਹਨੇ ਦੱਸਿਆ ਸੀਗਾ ਵੀ ਇਹ ਲੜਕੀ ਵੀ ਮੇਰੇ ਨਾਲ ਰਹਿੰਦੀ ਸੀਗੀ, ਉਹਨੇ ਦੱਸਿਆ ਸੀਗਾ ਜੀ ਇਸ ਬਾਰੇ।
ਪਰ ਇਹ ਕੁਛ ਨਹੀਂ ਦੱਸਣ ਨੂੰ ਤਿਆਰ ਵੀ ਹੋਇਆ?
ਇਸ ਤੋਂ ਬਾਅਦ ਉਸ ਕੁੜੀ ਦਾ ਨੰਬਰ ਨਹੀਂ ਲੱਗ ਰਿਹਾ ਜੀ, ਆਫਲਾਈਨ ਆ ਰਿਹਾ, ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਸਾਡੀ। ਬਸ ਉਸ ਟਾਈਮ ਲਾਸਟ ਗੱਲ ਹੋਈ ਸੀਗੀ ਜਿਸ ਜਿਸ ਦਿਨ ਉਹ ਕੁੜੀ ਨੇ ਸਾਨੂੰ ਇਹ ਗੱਲ ਦੱਸੀ ਹੈ ਜੀ।
ਪੰਦਰਾਂ ਤਰੀਕ ਤੋਂ ਬਾਅਦ ਦੀ ਘਟਨਾ ਹੈ?
ਹਾਂਜੀ, ਪੰਦਰਾਂ ਤੋਂ ਬਾਅਦ ਦੀ।
ਹੁਣ ਜਿਵੇਂ ਸੱਤ ਦਿਨ ਹੋ ਗਏ ਤਾਂ ਕੁਝ ਨਹੀਂ ਪਤਾ ਲੱਗਾ।
ਹਾਂਜੀ, ਕੁਝ ਨਹੀਂ ਪਤਾ ਲੱਗਿਆ ਜੀ ਹਜੇ ਤੱਕ।
ਕਿੰਨਾ ਕੁ ਔਖੀ ਭੇਜੀ ਸੀ ਜਦੋਂ ਭੇਜੀ ਹੈ, ਕੀ ਉਮੀਦਾਂ ਲਾ ਕੇ ਭੇਜੀ ਸੀ ਜਦੋਂ ਬਾਹਰ ਭੇਜੀ ਸੀ ਤੁਹਾਡੀ ਤੁਹਾਡੀ ਸਿਸਟਰ ਲੱਗਦੀ ਸੀ?
ਹਾਂਜੀ, ਮੇਰੀ ਛੋਟੀ ਭੈਣ ਸੀ ਜੀ।
ਹੂੰ।
ਅਸੀਂ ਤਾਂ ਇਹੀ ਉਮੀਦਾਂ ਲਾਈਆਂ ਸੀ ਵੀ ਚਲੋ ਆਪਦਾ ਕੋਈ ਪਰਿਵਾਰ 'ਚ ਕੋਈ ਮਾੜਾ ਮੋਟਾ ਜੀ ਸੁਧਾਰ ਹੋ ਜਾਊਗਾ ਜੀ, ਵੀ ਅਸੀਂ ਕਰਜ਼ਾ ਚੱਕ ਕੇ ਭੇਜੀ ਸੀਗੀ ਜ਼ਮੀਨ ਵੇਚ ਕੇ। ਬਸ ਤਾਂ ਹੋਰ ਗੱਲ ਸੀਗੀ ਜੀ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ 'ਤੇ ਕਾਫੀ ਗੱਲ ਹੁੰਦੀ ਸੀ ਵੈਸੇ ਤਾਂ, ਪਰ ਪਿਛਲੇ ਕੁਛ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਨੇ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਹੀ ਕਰਤਾ ਸੀਗਾ ਜੀ।
ਹਾਂਜੀ। ਅਕਾਊਂਟ ਕਿਹੜੇ ਕਿਹੜੇ ਬੰਦ ਕਰਤੇ? ਪਹਿਲਾਂ ਕਿੱਥੇ ਕਿੱਥੇ ਪਾਉਂਦੀ ਸੀ ਵੀਡੀਓ, ਫੋਟੋ ਵਗੈਰਾ?
ਹਾਂਜੀ, ਇੰਸਟਾਗ੍ਰਾਮ, ਸਨੈਪਚੈਟ ਜੀ ਸਭ ਯੂਜ਼ ਕਰਦੇ ਸੀਗੇ ਜੀ। ਉਹ ਇਹ ਤੋਂ ਬਾਅਦ ਬੰਦ ਹੀ ਕਰਤਾ ਵੀ ਕੋਈ ਡਿਸਕਨੈਕਟ ਹੀ ਹੋ ਗਿਆ ਸੀਗਾ ਜੀ, ਉਸ 'ਚ ਡਿਲੀਟ ਹੋ ਗਏ ਸੀ ਅਕਾਊਂਟ ਮਤਲਬ ਵੀ ਐਂ ਨਹੀਂ ਦੱਸਿਆ ਵੀ।
ਇਹਦੇ ਵਿੱਚ ਜਾਂਚ, ਸਾਰੇ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੈਗੇ?
ਹਾਂਜੀ, ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਤੇ ਸਾਰੀ ਗੱਲ ਸਾਹਮਣੇ ਲਿਆਂਦੀ ਜਾਵੇ ਵੀ ਕੀ ਘਟਨਾਕ੍ਰਮ ਹੋਇਆ ਉੱਥੇ, ਕੀ ਗੱਲ।
ਹਾਂਜੀ, ਕੀ ਤੁਹਾਡਾ ਕੀ ਨਾਮ?
ਗੁਰਮੇਲ ਸਿੰਘ ਜੀ, ਮੈਂ ਸੰਦੀਪ ਸਿੰਘ ਦਾ ਡੈਡੀ ਜੀ।
ਹੂੰ।
ਸਾਡੇ ਕੋਲ ਮਤਲਬ ਵੀ ਦੋ ਹਜ਼ਾਰ ਇੱਕੀ ਆਈ ਸੀ, ਪਹਿਲਾਂ ਨਾਨਕੇ ਪੜ੍ਹਦੀ ਸੀ ਤੇ ਉਹ ਕਹਿ ਰਹੇ ਸੀ, ਡੈਡੀ ਮੇਰਾ ਇੱਕ ਸ਼ੌਕ ਪੂਰਾ ਕਰੇਗਾ?
ਹੂੰ।
ਮੈਂ ਪੁੱਤ ਕਰੂੰਗਾ। ਤੇ ਉਹ ਕਹਿੰਦਾ ਮੇਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਧੀ ਪੁੱਤੀ ਕੁਛ ਦੱਸ ਕੀ ਬੋਲਣਾ ਆਹ, ਡੈਡੀ ਮੈਂ ਬਾਹਰ ਜਾਣਾ ਹੈਗਾ। ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਬਸ ਇੱਥੇ ਦੋ ਹਜ਼ਾਰ ਬਾਈ ਵਿੱਚ ਵੀ ਆਈਲੈਟਸ ਕਰਕੇ ਕਲੀਅਰ ਕਰ ਲਿਆ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕਰਜ਼ਾ ਚੱਕ ਕੇ ਬੜੇ ਮੁਸ਼ਕਲ ਨਾਲ ਵੀ ਸਾਡੇ ਕੋਈ ਘਰ ਦਾ ਸੁਧਾਰ ਹੋਊਗਾ ਤੇ ਇਸ ਕਰਕੇ ਭੇਜੀ ਸੀ। ਤੇ ਅਸੀਂ ਬਸ ਸੈਂਟਰ ਸਰਕਾਰ ਨੂੰ ਮਾਲੀ ਸਹਾਇਤਾ, ਘਰ ਦਾ ਕੋਈ ਖਿਆਲ ਰੱਖਿਆ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਮਿਲੇ ਤੇ ਅਸੀਂ ਕਰਜ਼ਾ ਚੁੱਕ ਕੇ ਤੋਰੀ ਸੀ।